ਇੱਕ farmer ਸੀ, ਸਵੇਰ ਤੋਂ ਲੈ ਕੇ ਰਾਤ ਤੱਕ ਲੱਗਾ ਖੇਤਾਂ 'ਚ ਕੰਮ ਕਰਨ। ਉਹਦਾ ਪਰਿਵਾਰ ਵੀ ਨਾਲ ਆ ਗਿਆ, ਉਹ ਵੀ ਨਾਲ ਹੈਲਪ ਕਰਦੇ ਸੀ। ਲੇਕਿਨ ਹੁੰਦਾ ਕੀ ਸੀ, ਹਰ ਸਾਲ ਉਹ ਕਰਜ਼ਦਾਰ ਹੋ ਰਿਹਾ ਸੀ ਔਰ ਇਸ ਟੈਨਸ਼ਨ ਦੇ ਵਿੱਚ ਉਸ farmer ਨੂੰ stroke ਹੋ ਗਿਆ। ਅੱਧੀ ਉਹਦੀ body ਜਿਹੜੀ ਹੈ ਪੈਰਾਲਾਈਜ਼ ਹੋ ਗਈ। ਉਹ ਮੰਜੇ ਤੇ ਪੈ ਗਿਆ। ਉਹਨੂੰ ਬਾਹਰ ਬਰਾਂਡੇ 'ਚ ਲਿਆਂਦੇ ਸੀ, ਉਹ ਦੇਖਦਾ ਸੀ ਆਪਣੇ ਬੱਚਿਆਂ ਨੂੰ ਕੰਮ ਕਰਦੇ। ਉਹਨੇ ਹੌਲੀ ਹੌਲੀ ਸੋਚਣਾ ਸ਼ੁਰੂ ਕੀਤਾ। ਉਹਦਾ ਕੰਮ ਸੋਚਣ ਦਾ ਨਹੀਂ ਸੀ, ਪਹਿਲਾਂ ਉਹ ਆਪਣੀ body ਨੂੰ ਯੂਜ਼ ਕਰਕੇ ਪੈਸੇ ਕਮਾਉਂਦਾ ਸੀ। ਹੁਣ ਸ਼ਾਂਤੀ ਸੀਗੀ ਸਾਰੇ ਪਾਸੇ, ਕੋਈ ਕਾਹਲੀ ਨਹੀਂ ਸੀ ਕਿਸੇ ਤਰ੍ਹਾਂ ਦੀ। ਉਹਨੂੰ ਇੱਕ ਆਈਡੀਆ ਆਇਆ, ਉਹਨੇ ਪਰਿਵਾਰ ਇਕੱਠਾ ਕੀਤਾ। ਉਹ ਕਹਿੰਦਾ ਵੀ ਇਦਾਂ ਕਰਦੇ ਆ ਯਾਰ, ਆਪਾਂ ਜਿੰਨੀ ਵੀ ਸਾਡੀ ਫਸਲ ਹੈ ਵੇਚ ਕੇ ਆਪਾਂ ਪੋਲਟਰੀ ਫਾਰਮ ਸ਼ੁਰੂ ਕਰਦੇ ਹਾਂ। ਤੇ ਪਰਿਵਾਰ ਜਿਹੜਾ ਸੀ ਕਹਿਣੇ ਸੀ, ਉਹ ਕਹਿੰਦੇ ਬਿਲਕੁਲ ਕਰਾਂਗੇ। ਉਹਨਾਂ ਨੇ ਉਦਾਂ ਹੀ ਕੀਤਾ। 2, 4, 5 ਸਾਲਾਂ ਦੇ ਵਿੱਚ ਉਹਨਾਂ ਦਾ ਸਾਰਾ ਕਰਜ਼ਾ ਉਤਰ ਗਿਆ ਔਰ ਥੋੜੇ ਹੀ ਸਾਲਾਂ ਦੇ ਵਿੱਚ ਮਲਟੀ ਮਿਲੀਅਨਰ ਬਣ ਗਏ। ਪੈਰਾਂ ਤੋਂ ਲੈ ਕੇ ਸ਼ੋਲਡਰ ਤੱਕ body ਜਿਹੜੀ ਆ ਫੈਕਟਰੀ ਦੇ ਵਿੱਚ $18 ਘੰਟੇ ਦੇ ਦੇ ਸਕਦੀ ਆ, ਲੇਕਿਨ ਜਦੋਂ ਤੁਹਾਡਾ ਮਾਈਂਡ ਤੁਸੀਂ ਯੂਜ਼ ਕਰਦੇ ਆ ਤਾਂ ਟ੍ਰਿਲੀਅਨਸ ਆਫ ਡਾਲਰ ਦੇ ਸਕਦਾ। ਨੈਪੋਲੀਅਨ ਹਿੱਲ ਨੇ ਜਿਹੜੀ ਬੁੱਕ ਲਿਖੀ ਆ Think and Grow Rich, ਜ਼ਬਰਦਸਤ ਬੁੱਕ ਹੈ। ਉਹਦੇ ਵਿੱਚ ਉਹਨੇ ਇਹ ਚੀਜ਼ ਦਾ ਜ਼ਿਕਰ ਕੀਤਾ ਵੀ ਜਿੰਨੇ ਵੀ ਮਲਟੀ ਮਿਲੀਅਨਰਸ ਨੂੰ ਉਹਨੇ ਇੰਟਰਵਿਊ ਕੀਤਾ, ਉਹਨਾਂ ਸਾਰਿਆਂ ਨੇ ਇਹ ਚੀਜ਼ ਨੂੰ ਐਡਮਿਟ ਕੀਤਾ ਕਿ ਉਹ ਆਪਣੇ ਲਈ ਹਫਤੇ ਦੇ ਵਿੱਚ 2 ਜਾਂ 3 ਵਾਰ ਸੋਚਣ ਦਾ ਟਾਈਮ ਜ਼ਰੂਰ ਕੱਢਦੇ ਨੇ। ਔਰ ਕਈਆਂ ਨੇ ਤਾਂ ਸੋਚਣ ਦੇ ਲਈ ਰੂਮ ਬਣਾਏ ਨੇ ਸਾਊਂਡ ਪ੍ਰੂਫ। ਉਹਦੇ ਵਿੱਚ ਉਹਨਾਂ ਦੀ ਟੇਬਲ ਹੈ, ਚੇਅਰ ਹੈ, ਕਾਗਜ਼ ਔਰ ਪੈਨਸਲ, that's it. ਔਰ ਉਹ ਸੋਚਦੇ ਨੇ ਉੱਥੇ ਬੈਠ ਕੇ। ਬੈਨੀਫਿਟ ਤੁਹਾਨੂੰ ਨੋਇਜ਼ ਤੋਂ ਨਹੀਂ ਆਣਾ। Patience, ਕਾਮਨੈਸ, stillness, silence, ਇਹ ਚੀਜ਼ਾਂ ਦੇ ਨਾਲ ਜਦੋਂ ਤੁਸੀਂ ਬੈਠੋਗੇ, ਕਿਤਾਬ ਤੁਸੀਂ ਸੁਣ ਵੀ ਸਕਦੇ ਆ, ਲੇਕਿਨ ਕਿਤਾਬ ਪੜ੍ਹੋਗੇ, ਉਹਦਾ ਆਪਣਾ ਅਸਰ ਪੈਂਦਾ ਤੁਹਾਡੇ ਮਾਈਂਡ ਤੇ।